ਸਹਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਹੇ। ਹੋਵੈ ਸਿਫਤ ਖੁਸ਼ਾਮਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨਾ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਜੋ ਗੁਰੂ ਸਾਹਿਬ ਜੀ ਨੇ ਅੰਮ੍ਰਿਤ ਵੇਲੇ ਪਾਵਨ ਪਵਿੱਤਰ ਉਪਦੇਸ਼ ਆਪਾਂ ਸਮੂਹ ਜੀਵਾਂ ਨੂੰ ਬਖਸ਼ਿਸ਼ ਕੀਤੇ ਹਨ। ਪਾਵਨ ਅੰਗ ਛੇ ਸੌ ਬਿਆਸੀ ਅੰਗ ਉੱਪਰ ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ। ਸਤਿਗੁਰੂ ਜੀ ਦੀ ਪਾਵਨ ਰਸਨਾ ਤੋਂ ਉਚਾਰਨ ਕੀਤੇ ਪਾਵਨ ਬਚਨ ਹੈ, ਜਿਸ ਵਿੱਚ ਮਹਾਰਾਜ ਸਾਹਿਬ ਜੀ ਕਿਰਪਾ ਬਖਸ਼ਿਸ਼ ਕਰਦੇ ਹੈ ਕਿ ਉਹ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ ਆਪਣੇ ਬਿਰਦ ਨੂੰ ਸੰਭਾਲਦਾ ਹੈ, ਧਰਮ ਨੂੰ ਸੰਭਾਲਦਾ ਹੈ। ਅਕਾਲ ਪੁਰਖ ਪਰਮਾਤਮਾ ਦਾ ਧਰਮ ਹੈ ਆਪਣੇ ਪਿਆਰਿਆਂ ਦੀ ਰੱਖਿਆ ਕਰਨੀ, ਉਹਨਾਂ ਨੂੰ ਔਖੀਆਂ ਘੜੀਆਂ ਤੋਂ ਬਚਾਉਣਾ, ਕਿਉਂਕਿ ਮਨੁੱਖ ਸੰਸਾਰ ਦੇ ਵਿੱਚ ਸੁੱਖ ਦੀ ਭਾਲ ਦੇ ਵਿੱਚ ਹੈ। ਮਨੁੱਖ ਪਰਮਾਤਮਾ ਦੇ ਕੋਲੋਂ ਦੁੱਖ ਨਹੀਂ ਮੰਗਦਾ, ਸੁੱਖ ਹੀ ਮੰਗਦਾ ਹੈ। ਮਹਾਰਾਜ ਸਾਹਿਬ ਕਿਰਪਾ ਕਰਦੇ ਗੁਰਬਾਣੀ ਦੇ ਵਿੱਚ ਕਿ ਜੋ ਦੁੱਖ ਤੇ ਸੁੱਖ ਹਨ, ਇਹ ਕੀਤੇ ਹੋਏ ਕਰਮਾਂ ਦਾ ਨਤੀਜਾ ਹੋਇਆ ਕਰਦੇ। ਜੋ ਬੰਦਾ ਅੱਜ ਕਰ ਰਿਹਾ ਹੈ ਜਾਂ ਪਿੱਛੇ ਪੂਰਬਲੇ ਕਰਮਾਂ 'ਚ ਕਰ ਚੁੱਕਾ ਹੈ, ਪੂਰਬਲੇ ਜਨਮਾਂ ਦੇ ਵਿੱਚ। ਪਰ ਮਨੁੱਖ ਸੁੱਖ ਮਿਲਦਾ ਹੈ ਤੇ ਹੰਕਾਰੀ ਹੋ ਜਾਂਦਾ ਹੈ, ਦੁੱਖ ਮਿਲਦਾ ਹੈ ਤੇ ਰੱਬ ਨੂੰ ਉਲਾਂਭੇ ਦਿੰਦਾ ਹੈ। ਜਦੋਂ ਦੁੱਖ ਮਿਲਦਾ ਹੈ ਫਿਰ ਕਹਿੰਦਾ ਹੈ ਕਿ ਫਲਾਣੇ ਕਰਕੇ ਮੈਨੂੰ ਦੁੱਖ ਮਿਲਿਆ, ਰੱਬ ਨੇ ਮੈਨੂੰ ਦੁੱਖ ਦਿੱਤਾ, ਮੈਂ ਰੱਬ ਦਾ ਕੀ ਵਿਗਾੜਿਆ। ਪਾਤਸ਼ਾਹ ਗੁਰਬਾਣੀ ਵਿੱਚ ਕਹਿੰਦੇ, ਦੱਦਾ ਦੋਸ਼ ਨਾ ਦੇਉ ਕਿਸੈ, ਦੋਸ਼ ਕਰਮਾ ਆਪਣਿਆ। ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਹਾਂ। ਵੀ ਦੋਸ਼ ਕਿਸੇ ਹੋਰ ਨੂੰ ਨਾ ਦੇ, ਦੋਸ਼ ਤੇਰੇ ਆਪਣਿਆਂ ਕਰਮਾਂ ਦਾ ਹੈ। ਜੋ ਕੀਤਾ ਹੈ ਉਹੀਓ ਪ੍ਰਾਪਤ ਹੋਇਆ ਹੈ, ਹੋਰ ਕਿਸੇ ਨੂੰ ਦੋਸ਼ ਨਾ ਦੇਣਾ ਕਰ।
ਪਰ ਮਹਾਰਾਜ ਕਹਿੰਦੇ ਮਨੁੱਖ ਸੰਸਾਰ ਦੇ ਵਿੱਚ ਸੁੱਖ ਦੀ ਭਾਲ ਦੇ ਵਿੱਚ, ਤੇ ਮਹਾਰਾਜ ਕਹਿੰਦੇ ਵੀ ਇਹ ਬਹੁਤਾ ਸੁੱਖ ਮੰਗਣਾ ਨਾ, ਮਹਾਰਾਜ ਕਹਿੰਦੇ, ਸਤਿਗੁਰੂ ਕਹਿੰਦੇ ਇਹ ਝੱਖ ਮਾਰਨ ਦੇ ਬਰਾਬਰ ਹੈ, ਭਾਵ ਵਿਅਰਥ ਹੈ, ਫਾਲਤੂ ਗੱਲਾਂ ਨੇ ਇਹ। ਮਹਾਰਾਜ ਕਿਰਪਾ ਕਰਦੇ ਗੁਰਬਾਣੀ ਦੇ ਵਿੱਚ, ਨਾਨਕ ਬੋਲਣ ਝਖਣਾ, ਦੁੱਖ ਛੱਡ ਮੰਗੀਐ ਸੁੱਖ, ਸੁੱਖ ਦੁੱਖ ਦੋਏ ਦਰ ਕੱਪੜੇ ਪਹਿਰੇ ਜਾਏ ਮਨੁੱਖ। ਇਹ ਕੱਪੜਿਆਂ ਦੇ ਸਮਾਨ ਹੈ, ਦੁੱਖ ਮਾੜਾ ਕੱਪੜਾ ਹੈ ਤੇ ਸੁੱਖ ਚੰਗਾ ਕੱਪੜਾ। ਮਹਾਰਾਜ ਕਹਿੰਦੇ ਦੁਨਿਆਵੀ ਕੱਪੜਾ ਤਾਂ ਬੰਦਾ ਮਰਜ਼ੀ ਦਾ ਪਹਿਨ ਸਕਦਾ ਹੋਏਗਾ, ਪਰ ਇਹ ਜਿਹੜੇ ਦੁੱਖ ਸੁੱਖ ਰੂਪੀ ਕੱਪੜੇ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਦੇ ਵਿੱਚ ਜਿਵੇਂ ਦਾ ਕੀਤਾ ਹੋਏਗਾ ਉਵੇਂ ਦਾ ਨਤੀਜਾ ਸਾਹਮਣੇ ਆ ਜਾਂਦਾ ਹੈ। ਗੁਰੂ ਸਾਹਿਬ ਗੁਰਬਾਣੀ ਵਿੱਚ ਸਮਝਾਉਂਦੇ ਹੈ ਕਿ ਇੱਕ ਅਕਾਲ ਪੁਰਖ ਪਰਮਾਤਮਾ ਹੈ ਜਿਹਨੇ ਅਸਲ ਸੁੱਖ ਦੇਣਾ, ਜਿਹਨੇ ਕਿਰਪਾ ਕਰਨੀ ਹੈ। ਪਰ ਮਨੁੱਖ ਬੰਦਾ ਬੰਦੇ ਤੋਂ ਸੁੱਖ ਲੱਭਦਾ ਪਿਆ, ਬੰਦਾ ਬੰਦੇ ਤੋਂ ਸੁੱਖ ਦੀ ਭਾਲ ਕਰਦਾ ਹੈ। ਮਹਾਰਾਜ ਕਿਰਪਾ ਕਰਦੇ ਗੁਰਬਾਣੀ ਦੇ ਵਿੱਚ, ਮਹਾਰਾਜ ਕਹਿੰਦੇ ਬੰਦਾ ਸੁੱਖ ਦੀ ਭਾਲ ਦੇ ਵਿੱਚ ਜਿਵੇਂ ਕੁੱਤਾ ਦਰ ਦਰ ਤੇ ਫਿਰਦਾ ਹੈ ਨਾ, ਟੁੱਕ ਦੀ ਖਾਤਰ ਵੀ ਪ੍ਰਾਪਤ ਹੋ ਜਾਏ, ਬੰਦਾ ਦਰ ਦਰ ਤੇ ਤੁਰਿਆ ਫਿਰਦਾ ਹੈ। ਪਰ ਅਕਾਲ ਪੁਰਖ ਪਰਮਾਤਮਾ ਨੂੰ, ਉਸ ਪਰਮਾਤਮਾ ਨੂੰ, ਵਾਹਿਗੁਰੂ ਨੂੰ ਭੁਲਾ ਦਿੱਤਾ, ਉਸ ਪਰਮਾਤਮਾ ਨੂੰ ਯਾਦ ਨਹੀਂ ਕਰਦਾ। ਮਹਾਰਾਜ ਕਿਰਪਾ ਕਰਦੇ ਹੈ, ਦੁਆਰ ਹੈ ਦੁਆਰ ਸੁਆਣ ਜਿਉ ਡੋਲਤ, ਦੁਆਰ ਦੁਆਰ ਤੇ ਫਿਰਦਾ ਜਿਵੇਂ ਕੁੱਤਾ ਫਿਰਦਾ, ਸੁਆਣ ਦਾ ਭਾਵ ਕੁੱਤਾ। ਸੁਧ ਨਹਿ ਰਾਮ ਭਜਨ ਕੀ, ਪਰ ਪਰਮਾਤਮਾ ਦੇ ਰਾਮ ਦੀ ਨਾਮ ਦੀ ਖਬਰ ਹੀ ਕੋਈ ਨਹੀਂ ਹੈ। ਮਹਾਰਾਜ ਕਹਿੰਦੇ ਸੁੱਖ ਭਾਲਦਾ ਦੁੱਖਾਂ ਵਿੱਚ ਪਈ ਜਾਂਦਾ ਬੰਦਾ, ਚਾਹੁੰਦਾ ਸੁੱਖ ਹੈ ਪਰ ਦੁੱਖਾਂ ਵਿੱਚ ਪਈ ਜਾਂਦਾ ਹੈ। ਮਹਾਰਾਜ ਕਹਿੰਦੇ ਉਹਦੇ ਤੋਂ ਕੀ ਮੰਗਣਾ ਬੰਦੇ ਕੋਲੋਂ, ਬੰਦਾ ਤੇ ਆਪ ਦੁਖੀ ਹੈ। ਮੰਗਣਾ ਅਕਾਲ ਪੁਰਖ ਪਰਮਾਤਮਾ ਤੋਂ ਮੰਗਣਾ ਕਰੀਏ, ਜਿਹਦੇ ਸ਼ਰਨ ਵਿੱਚ ਪਿਆ। ਮਹਾਰਾਜ ਕਹਿੰਦੇ ਬਿਰਤੀ ਐਸੀ ਬਣ ਜਾਂਦੀ ਕਿ ਦੁੱਖ ਮਹਿਸੂਸ ਹੀ ਨਹੀਂ ਹੁੰਦਾ। ਇਹ ਨਹੀਂ ਕਿ ਉਹ ਪਰਮਾਤਮਾ ਦੇ ਪਿਆਰਿਆਂ ਨੂੰ ਦੁੱਖਾਂ ਦਾ ਸਾਹਮਣਾ ਨਹੀਂ ਕਰਨਾ ਪਿਆ, ਉਹਨਾਂ ਕੀਤਾ, ਪਰ ਰੱਬ ਨੂੰ ਉਲਾਂਭੇ ਦੇਣ ਵਾਲੀ ਬਿਰਤੀ ਮਰ ਜਾਂਦੀ, ਭਾਣਾ ਮੰਨਣ ਦੀ ਜਾਚ ਆ ਜਾਂਦੀ। ਅਕਾਲ ਪੁਰਖ ਪਰਮਾਤਮਾ ਦੇ ਭਾਣੇ ਵਿੱਚ ਰਹਿ ਕੇ ਦੁੱਖ ਜਿਹੜਾ ਹੈ ਉਹ ਪ੍ਰਤੀਤ ਨਹੀਂ ਹੁੰਦਾ, ਉਹਦੇ ਭਾਣੇ ਵਿੱਚ ਜੀਵਨ ਬਤੀਤ ਕਰਦੇ। ਤੇ ਮਹਾਰਾਜ ਦਇਆ ਕਰਕੇ ਸਮਝਾਉਂਦੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕਿ ਭਾਈ ਉਹ ਪਰਮਾਤਮਾ ਦਾ ਨਾਮ ਜਪੇਗਾ, ਇਹ ਉਹਦਾ ਧਰਮ ਹੈ ਪਰਮਾਤਮਾ ਦਾ। ਧਨਾਸਰੀ ਮਹੱਲਾ ਪੰਜਵਾਂ, ਔਖੀ ਘੜੀ ਨਾ ਦੇਖਣ ਦੇਈ ਆਪਣਾ ਬਿਰਦ ਸੰਭਾਲੇ। ਉਹ ਪਰਮਾਤਮਾ ਆਪਣੇ ਪਿਆਰਿਆਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦਾ।
ਉਹ ਬਿਰਦ ਸੰਭਾਲਦੇ ਹੈ, ਆਪਣਾ ਧਰਮ ਸੰਭਾਲਦੇ ਹੈ। ਔਖੀਆਂ ਘੜੀਆਂ ਅਸਲ ਦੇ ਵਿੱਚ ਇਹ ਤਨ ਦੇ ਜਿਹੜੇ ਰੋਗ ਨੇ, ਇਹ ਤਾਂ ਮਨੁੱਖ ਤੇ ਆਉਂਦੇ ਜਾਂਦੇ ਹੈ। ਤਨ ਦੇ ਰੋਗਾਂ ਦਾ ਮਨ ਦੇ ਉੱਪਰ ਪ੍ਰਭਾਵ ਕੋਈ ਨਹੀਂ, ਪਰ ਜਿਹੜੇ ਮਨ ਨੂੰ ਲੱਗ ਗਏ ਉਹ ਤਨ ਤੇ ਪ੍ਰਭਾਵ ਪਾ ਦਿੰਦੇ। ਮਨ ਉੱਪਰ ਲੱਗੇ ਜਿਹੜੇ ਰੋਗ ਹੈ, ਤੇ ਮਹਾਰਾਜ ਕਿਰਪਾ ਕਰਦੇ ਜਿਹੜੀ ਔਖੀ ਘੜੀ ਮਨ ਰੂਪੀ ਰੋਗਾਂ ਤੇ ਆਤਮਿਕ ਰੋਗ ਜਿਹੜੇ ਮਨੁੱਖ ਨੂੰ ਲੱਗਦੇ ਹੈ ਨਾ, ਇਹਨਾਂ ਔਖੀਆਂ ਘੜੀਆਂ ਤੋਂ ਤਾਂ ਅਕਾਲ ਪੁਰਖ ਪਰਮਾਤਮਾ ਨੇ ਬਚਾਉਣਾ ਹੀ ਹੈ ਆਪਣੇ ਪਿਆਰਿਆਂ ਨੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਵਰਗਿਆਂ ਦੈਂਤਾਂ ਦੇ ਕੋਲੋਂ। ਜਦੋਂ ਉਹਦੇ ਭਾਣੇ ਵਿੱਚ ਮਨੁੱਖ ਰਹਿਣਾ ਸ਼ੁਰੂ ਕਰ ਦਿੰਦਾ ਹੈ ਤੇ ਅਕਾਲ ਪੁਰਖ ਬਾਹਰੀ ਵਿਪਤਾਵਾਂ ਤੋਂ ਵੀ ਬਚਾ ਲੈਂਦੇ। ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਦੇ ਸਮੇਂ ਪਿਆਰੇ ਸਿੱਖ ਸਨ ਭਾਈ ਤਲੋਕਾ ਜੀ। ਗੁਰੂ ਚਰਨਾਂ ਵਿੱਚ ਆਏ, ਕਹਿੰਦੇ ਮਹਾਰਾਜ ਮੈਨੂੰ ਉਪਦੇਸ਼ ਦਿਓ। ਸਤਿਗੁਰੂ ਜੀ ਕਹਿੰਦੇ ਕਿ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਰਹਿਣਾ ਹੈ, ਵੀ ਕਦੇ ਵੀ ਜੀਵ ਹੱਤਿਆ ਨਹੀਂ ਕਰਨੀ। ਮਹਾਰਾਜ ਸਾਹਿਬ ਜੀਆਂ ਦਾ ਹੁਕਮ ਲੈ ਕੇ ਗਜਨੀ ਦੇਸ਼ ਵਿੱਚੋਂ ਆਏ ਸਨ, ਉੱਥੇ ਵਾਪਸ ਗਏ। ਇੱਕ ਪਠਾਣ ਦੇ ਕੋਲ ਨੌਕਰੀ ਕਰਦੇ ਸਨ ਵੀ ਸਦਾ ਉਹਦੇ ਨਾਲ ਐਨ ਤਿਆਰ ਬਰ ਤਿਆਰ ਸ਼ਸਤਰਧਾਰੀ ਹੋ ਕੇ ਨਾਲ ਰਹਿਣਾ ਹੈ। ਪੰਜ ਰੁਪਈਏ ਰੋਜ਼ ਦੇ ਉਸ ਸਮੇਂ ਤਨਖਾਹ ਲੈਂਦੇ ਸਨ। ਭਾਈ ਤਲੋਕਾ ਜੀ, ਉਹ ਪਠਾਨ ਇੱਕ ਦਿਨ ਸ਼ਿਕਾਰ ਖੇਡਣ ਵਾਸਤੇ ਤੁਰਿਆ ਤੇ ਸ਼ਿਕਾਰ ਖੇਡਦੇ ਸਮੇਂ ਕਹਿੰਦੇ ਇੱਕ ਹਿਰਨੀ ਉਹਨਾਂ ਦੇ ਅੱਗੋਂ ਦੌੜ ਕੇ ਲੰਘੀ ਤੇ ਭਾਈ ਤਲੋਕਾ ਜੀ ਨੇ ਜਿਵੇਂ ਕਹਿ ਲਈਏ ਬਿਰਤੀ ਉਧਰ ਨੂੰ ਹੋ ਗਈ ਵੀ ਸ਼ਿਕਾਰ ਖੇਡਣ ਵਾਸਤੇ ਆਏ ਆ। ਜਦੋਂ ਪਠਾਨ ਨੇ ਹੁਕਮ ਕੀਤਾ ਤੇ ਆਪਣਾ ਘੋੜਾ ਦੌੜਾ ਕੇ ਇੱਕ ਵਾਰ ਕੀਤਾ ਤੇ ਉਹਦੇ ਦੋ ਟੋਟੇ ਕਰ ਦਿੱਤੇ ਹਿਰਨੀ ਦੇ। ਜਦੋਂ ਉਹਦਾ ਪੇਟ ਪਾੜਿਆ, ਦੋ ਟੋਟੇ ਹੋ ਗਏ ਸਰੀਰ ਦੇ, ਵਿੱਚੋਂ ਦੋ ਬੱਚੇ ਜਿਹੜੇ ਐ ਉਹ ਵੀ ਤੜਫ ਤੜਫ ਕੇ ਅੱਖਾਂ ਦੇ ਸਾਹਮਣੇ ਮਰ ਗਏ। ਉਹਦਾ ਪ੍ਰਭਾਵ ਮਨ ਦੇ ਉੱਤੇ ਐਸਾ ਪਿਆ ਵੀ ਮਨਾ ਇੱਕ ਸ਼ਿਕਾਰ ਕਰਦਿਆਂ ਕਰਦਿਆਂ ਤੂੰ ਤਿੰਨ ਪਾਪ ਕਰ ਦਿੱਤੇ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਉਪਦੇਸ਼ ਚੇਤੇ ਆ ਗਿਆ ਵੀ ਜੀਵ ਹੱਤਿਆ ਨਹੀਂ ਕਰਨੀ। ਤੂੰ ਤੇ ਗੁਰੂ ਸਾਹਿਬ ਦਾ ਉਪਦੇਸ਼ ਕਮਾ ਹੀ ਨਹੀਂ ਸਕਿਆ। ਉਸ ਦਿਨ ਤੋਂ ਨਾ ਉਹਨਾਂ ਨੇ ਜਿਹੜੀ ਆਪਣੀ ਲੋਹੇ ਦੀ ਧਾਤ ਦੀ ਤਲਵਾਰ ਸੀ ਉਹ ਛੱਡ ਕੇ ਤੇ ਕਾਠ ਲੱਕੜ ਦੀ ਤਲਵਾਰ ਜਿਹੜੀ ਹੈ ਆਪਣੇ ਮਿਆਨ ਵਿੱਚ ਰੱਖਣੀ ਸ਼ੁਰੂ ਕਰ ਦਿੱਤੀ ਵੀ ਕਿਸੇ ਨੂੰ ਕਿਹੜਾ ਪਤਾ ਲੱਗਦਾ। ਪਰ ਜਿਹੜੇ ਭਾਈ ਤਲੋਕਾ ਜੀ ਨਾਲ ਈਰਖਾ ਕਰਦੇ ਸਨ ਨਾ, ਉਹਨਾਂ ਜਾ ਕੇ ਪਠਾਨ ਨੂੰ ਆਖਿਆ, ਕਹਿੰਦੇ ਜਿਹਦੇ ਸਿਰ ਤੇ ਤੂੰ ਘੁੰਮਦਾ ਹੈ ਆਜ਼ਾਦ, ਵੀ ਤੇਰੇ ਨਾਲ ਤੇਰਾ ਰਕਸ਼ਾ, ਤੇਰੀ ਰੱਖਿਆ ਕਰਨ ਵਾਲਾ ਹੈ, ਤੇਰਾ ਪਹਿਰੇਦਾਰ, ਉਹਦੇ ਕੋਲ ਤੇ ਲੱਕੜ ਦੀ ਤਲਵਾਰ ਹੈ, ਲੱਕੜ ਦੀ ਤਲਵਾਰ ਨਾਲ ਤੇਰੀ ਰੱਖਿਆ ਕਿਵੇਂ ਕਰ ਲਏਗਾ? ਉਹਨੇ ਗੱਲ ਮੰਨੀ ਨਹੀਂ, ਉਹਨੇ ਆਖਿਆ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ, ਤਲੋਕਾ ਜਰਨੈਲ ਹੈ ਤੇ ਜਰਨੈਲ ਕਦੇ ਇਹੋ ਜਿਹੇ ਕੰਮ ਨਹੀਂ ਕਰਦੇ।
ਫਿਰ ਉਹਨੇ ਕੁਝ ਦਿਨਾਂ ਬਾਅਦ ਆ ਕੇ ਚੁਗਲੀ ਕੀਤੀ, ਕਹਿੰਦੇ ਵੀ ਜੇ ਤਾਂ ਉਹਦੇ ਕੋਲ ਕਾਠ ਦੀ ਲੱਕੜ ਦੀ ਤਲਵਾਰ ਹੋਈ, ਤੂੰ ਉਹਨੂੰ ਨੌਕਰੀ ਤੋਂ ਕੱਢੇਂਗਾ, ਉਹਨੂੰ ਸਜ਼ਾ ਦੇਵੇਂਗਾ, ਤੇ ਜੇ ਉਹਦੇ ਕੋਲ ਲੋਹੇ ਦੀ ਤਲਵਾਰ ਹੋਈ ਤੇ ਉਹ ਚੁਗਲਖੋਰ ਕਹਿੰਦਾ ਜੋ ਮੇਰੇ ਕੋਲ ਮੈਂ ਤੁਹਾਨੂੰ ਦੇ ਦਿਆਂਗਾ। ਉਹਨੇ ਯਕੀਨ ਕਰ ਲਿਆ ਵੀ ਚਲੋ ਠੀਕ ਹੈ, ਜੇ ਬਹੁਤਾ ਕਹਿਣਾ। ਉਸ ਪਠਾਨ ਨੇ ਆਪਣੇ ਸਾਰੇ ਸਿਪਾਹੀ ਸੱਦੇ, ਸਾਰਿਆਂ ਨੂੰ ਆਖਿਆ ਕਿ ਆਪਣੀਆਂ ਆਪਣੀਆਂ ਤਲਵਾਰਾਂ ਬੇਮਿਆਨ ਕਰਕੇ ਵਿਖਾਓ। ਸਾਰੇ ਆਪੋ ਆਪਣੀਆਂ ਤਲਵਾਰਾਂ ਵਿਖਾਉਂਦੇ ਐ ਬੇਮਿਆਨ ਕਰਕੇ। ਭਾਈ ਤਲੋਕਾ ਗੁਰੂ ਚਰਨਾਂ ਵਿੱਚ ਅਰਦਾਸਾਂ ਕਰਨ ਲੱਗ ਪੈਂਦਾ, ਕਹਿੰਦਾ ਮਹਾਰਾਜ ਮੇਰੇ ਤੋਂ ਪਾਪ ਹੋਇਆ, ਸਤਿਗੁਰੂ ਮੈਂ ਤੁਹਾਡੇ ਹੁਕਮ ਨੂੰ ਮੰਨ ਨਹੀਂ ਸਕਿਆ, ਪਰ ਮੈਂ ਹੁਣ ਹੁਕਮ ਕਮਾਉਣਾ ਚਾਹੁੰਦਾ। ਪਰ ਮਹਾਰਾਜ ਸਾਹਿਬ ਜੀ, ਜੇਕਰ ਇਹ ਤਲਵਾਰ ਇਹਨਾਂ ਨੇ ਵੇਖ ਲਈ ਕਾਠ ਦੀ ਮੇਰੇ ਮਿਆਨ ਵਿੱਚ ਤੇ ਮੈਨੂੰ ਸਜ਼ਾ ਦੇਣਗੇ, ਮਹਾਰਾਜ ਮੈਨੂੰ ਨੌਕਰੀ ਤੋਂ ਕੱਢ ਦੇਣਗੇ। ਗੁਰੂ ਸਾਹਿਬ ਹੁਣ ਕਿਰਪਾ ਕਰੋ, ਮੈਂ ਤੁਹਾਡਾ ਹੁਕਮ ਕਮਾਉਣਾ ਚਾਹੁੰਦਾ, ਤੁਸੀਂ ਮੇਰੀ ਰੱਖਿਆ ਕਰੋ। ਮਹਾਰਾਜ ਇਹਨਾਂ ਦੇ ਜ਼ੁਲਮ ਤੋਂ ਮੈਨੂੰ ਬਚਾਇਓ, ਸਤਿਗੁਰੂ ਮੇਰੇ ਤੇ ਕਿਰਪਾ ਕਰਿਓ, ਲਾਜ ਰੱਖਿਓ। ਗੁਰੂ ਚਰਨਾਂ ਵਿੱਚ ਬੇਨਤੀਆਂ ਕੀਤੀਆਂ। ਕਵੀਰਾਜ ਭਾਈ ਸੰਤੋਖ ਸਿੰਘ ਜੀ ਗੱਲ ਦਾ ਜ਼ਿਕਰ ਕਰਦੇ, ਕਹਿੰਦੇ ਜਦੋਂ ਭਾਈ ਤਲੋਕਾ ਜੀ ਦੀ ਵਾਰੀ ਆਈ ਨਾ, ਜਦੋਂ ਉਹਨਾਂ ਨੇ ਆਪਣੇ ਮਿਆਨ ਦੇ ਵਿੱਚ ਪਈ ਤਲਵਾਰ ਦੇ ਮੁੱਠੇ ਤੇ ਹੱਥ ਰੱਖ ਕੇ ਉਹਨੂੰ ਬਾਹਰ ਖਿੱਚਿਆ, ਤੇ ਕਹਿੰਦੇ ਪਠਾਨ ਹੈਰਾਨ ਰਹਿ ਗਿਆ ਵੀ ਇਹੋ ਜਿਹੀ ਤਲਵਾਰ ਤਾਂ ਅੱਜ ਤੋਂ ਪਹਿਲਾਂ ਮੈਂ ਕਦੇ ਕਿਸੇ ਕੋਲ ਵੇਖੀ ਨਹੀਂ, ਜਿਹੋ ਜਿਹੀ ਤਲਵਾਰ ਭਾਈ ਤਲੋਕਾ ਜੀ ਦੇ ਕੋਲ। ਉਹ ਤਲਵਾਰ ਦੀ ਚਮਕ, ਉਹਦੀ ਤੇਜ਼ ਧਾਰ ਵੇਖ ਕੇ, ਉਹਦੀ ਸੁੰਦਰਤਾ, ਉਹਦੀ ਬਣਤਰ ਵੇਖ ਕੇ ਤੇ ਭਾਈ ਤਲੋਕੇ ਦਾ ਵਿਸ਼ਵਾਸ ਜਿਹੜਾ ਉਹ ਹੋਰ ਵੱਧ ਗਿਆ ਭਾਈ ਤਲੋਕਾ ਜੀ ਦੇ ਉੱਪਰ, ਉਹਦਾ ਵਿਸ਼ਵਾਸ ਪਠਾਨ ਦਾ। ਇੱਕ ਤਾਂ ਉਹਨੇ ਤਨਖਾਹ ਵਧਾਈ ਭਾਈ ਤਲੋਕਾ ਜੀ ਦੀ, ਦੂਜਾ ਜਿਹਨੇ ਚੁਗਲੀ ਕੀਤੀ ਉਹਦਾ ਸਭ ਕੁਝ ਖੋਹਿਆ ਤੇ ਉਹਨੂੰ ਸਜ਼ਾ ਦਿੱਤੀ ਉਹਦੀ ਬਣਦੀ ਹੋਈ। ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਚਰਨਾਂ 'ਚ ਭਾਈ ਤਲੋਕਾ ਜੀ ਨੇ ਸੀਸ ਝੁਕਾ ਕੇ ਸ਼ੁਕਰਾਨਾ ਕੀਤਾ ਕਿ ਸੱਚਮੁੱਚ ਮਹਾਰਾਜ ਤੁਸੀਂ ਆਪਣੇ ਪਿਆਰਿਆਂ ਦੀ ਪੈਜ ਰੱਖਦੇ ਹੋ, ਜਿਹੜਾ ਤੁਹਾਡੇ ਹੁਕਮ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦਾ। ਔਖੀਆਂ ਘੜੀਆਂ ਤੋਂ ਬਚਾ ਲੈਂਦੇ। ਬਾਬਾ ਬਿਧੀ ਚੰਦ ਵਰਗੇ ਤਪਦੇ ਭੱਠਾਂ ਦੇ ਵਿੱਚ ਬਹਿ ਕੇ ਭੱਠ ਦੇ ਵਿੱਚ ਬੰਦਾ ਭੁੰਨਿਆ ਜਾਂਦਾ, ਕੋਈ ਆਮ ਬੰਦਾ ਬਹਿ ਜੇ। ਤੇ ਭਾਈ ਬਿਧੀ ਚੰਦ ਨੂੰ ਤੱਤੀ ਵਾਹ ਨਹੀਂ ਲੱਗੀ। ਮਹਾਰਾਜ ਕਹਿੰਦੇ ਤਾਤੀ ਵਾਹ ਨਾ ਲੱਗੀ, ਪਾਰ ਬ੍ਰਹਮ ਸਰਣਾਈ, ਚੌਗਿਰਦ ਹਮਾਰੇ ਰਾਮ ਕਾਰ, ਦੁੱਖ ਲੱਗੈ ਨਾ ਪਾਈ। ਨਹੀਂ ਦੁੱਖ ਲੱਗਦਾ ਜਦੋਂ ਮਨੁੱਖ ਗੁਰੂ ਦੀ ਸ਼ਰਨ ਦੇ ਵਿੱਚ ਹੁੰਦਾ ਹੈ। ਹਾਥ ਦੇ ਰੱਖੈ ਆਪਣੇ ਕਉ ਸਾਸ ਸਾਸ ਪ੍ਰਤਪਾਲੇ। ਜਿਨ੍ਹਾਂ ਨੂੰ ਆਪਣੇ ਬਣਾ ਲਿਆ ਨਾ ਅਕਾਲ ਪੁਰਖ ਵਾਹਿਗੁਰੂ ਨੇ, ਉਹਨਾਂ ਦੀ ਫਿਰ ਸਵਾਸ ਸਵਾਸ ਕਰਕੇ ਪ੍ਰਤਪਾਲਣਾ ਕਰਦੇ।
ਭਾਵ ਸਵਾਸ ਸਵਾਸ ਕਰਕੇ ਉਹਨਾਂ ਤੋਂ ਆਪਣਾ ਨਾਮ ਜਪਾਉਂਦੇ ਐ, ਸਵਾਸ ਸਵਾਸ ਕਰਕੇ ਆਪਣੇ ਸ਼ੁਕਰਾਨੇ ਦੇ ਵਿੱਚ ਰੱਖਦੇ ਐ ਉਹਨਾਂ ਨੂੰ, ਆਪ ਆਪਣੇ ਪਿਆਰਿਆਂ ਦੀ ਹੱਥ ਦੇ ਕਰਕੇ ਰੱਖਿਆ ਕਰਦੇ ਹਨ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਗੁਰੂ ਸਾਹਿਬ ਕਿਰਪਾ ਕਰਦੇ, ਐਸੇ ਅਕਾਲ ਪੁਰਖ ਦੇ ਨਾਲ ਸਾਡਾ ਚਿੱਤ ਜਿਹੜਾ ਉਹ ਲੱਗਾ ਹੋਇਆ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਆਦ ਤੋਂ ਲੈ ਕੇ ਅੰਤ ਤੱਕ ਸਦਾ ਵਾਸਤੇ ਉਹ ਅਕਾਲ ਪੁਰਖ ਸਹਾਈ ਹੋਣ ਵਾਲੇ ਹੈ। ਧੰਨ ਹਮਾਰਾ ਮੀਤ, ਸਤਿਗੁਰੂ ਕਹਿੰਦੇ ਸਾਡਾ ਇਹੋ ਜਿਹਾ ਮਿੱਤਰ ਧੰਨ ਹੈ। ਤੇ ਜਿਨ੍ਹਾਂ ਨੇ ਅਸਲ ਮਿੱਤਰਤਾ ਉਹ ਪਰਮਾਤਮਾ ਨਾਲ ਪਾਈ ਹੈ। ਮਹਾਰਾਜ ਕਹਿੰਦੇ ਸੱਜਣ ਸੱਚਾ ਪਾਤਸ਼ਾਹ ਹੋ, ਸਿਰ ਸ਼ਾਹਾਂ ਦੇ ਸ਼ਾਹ। ਅਸਲ ਦੇ ਵਿੱਚ ਸੱਚਾ ਸੱਜਣ ਉਹ ਅਕਾਲ ਪੁਰਖ ਪਰਮਾਤਮਾ ਹੀ ਹੈ। ਤਾਂਹੀਓ ਮਹਾਰਾਜ ਕਹਿੰਦੇ ਕਿ ਭਾਈ ਉਹ ਪਰਮਾਤਮਾ ਦੇ ਨਾਲ ਆਪਣੀ ਮਿੱਤਰਤਾ ਪਾਉਣੀ ਕਰ, ਉਹਦੇ ਅੱਗੇ ਬੇਨਤੀ ਕਰ, ਜੇ ਤੂੰ ਮਿੱਤਰ ਅਸਾਡੜਾ ਹਿੱਕ ਕੋ ਹੀ ਨਾ ਵਿਛੋੜ। ਵੀ ਜੇ ਤੂੰ ਸਾਡਾ ਮਿੱਤਰ ਹੈ ਤੇ ਸਾਨੂੰ ਵਿਛੋੜਨਾ ਨਾ ਕਰ। ਉਹ ਮਿੱਤਰ ਨੇ ਪਰਲੋਕ ਤੱਕ, ਦਰਗਾਹ ਤੱਕ ਤੇਰਾ ਸਾਥ ਨਿਭਾਉਣਾ ਹੈ। ਮਹਾਰਾਜ ਕਿਰਪਾ ਕਰਦੇ ਰਹਾਉ ਦਾ ਵਿਸ਼ਰਾਮ ਦੇ ਕੇ, ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਮਹਾਰਾਜ ਕਿਰਪਾ ਕਰਦੇ ਉਹਨਾਂ ਦੇ ਮਨ ਦੇ ਵਿੱਚ ਆਨੰਦ ਪੈਦਾ ਹੋਇਆ, ਬਿਲਾਸ ਖੇੜਾ ਪੈਦਾ ਹੋ ਗਿਆ, ਖੁਸ਼ੀਆਂ ਪੈਦਾ ਹੋਈਆਂ। ਭਏ ਸਾਹਿਬ ਕੇ, ਜਿਹੜੇ ਉਸ ਸਾਹਿਬ ਦੇ ਹੋ ਗਏ, ਜਿਹੜੇ ਉਸ ਅਕਾਲ ਪੁਰਖ ਪਰਮਾਤਮਾ ਦੇ ਘਰ ਦੇ ਹੋ ਗਏ। ਅਚਰਜ ਦੇਖ ਵਡਾਈ, ਕਿਉਂਕਿ ਉਹਨਾਂ ਨੇ ਪਰਮਾਤਮਾ ਦੀ ਹੈਰਾਨ ਕਰਨ ਵਾਲੀ ਵਡਿਆਈ ਵੇਖੀ। ਜਿਹਵਾ ਏਕ ਕਵਣ ਗੁਣ ਕਹੀਐ, ਬੇਸੁਮਾਰ ਬੇਅੰਤ ਸੁਆਮੀ ਤੇਰੋ ਅੰਤ ਨਾ ਕਿਨਹੀ ਲਹੀਐ। ਉਹ ਅਕਾਲ ਪੁਰਖ ਪਰਮਾਤਮਾ ਦੀ ਮਹਿਮਾ ਹੀ ਐਸੀ ਹੈ, ਜਿਹੜੇ ਉਸ ਵੱਲ ਤੁਰੇ ਉਹ ਹੈਰਾਨ ਹੀ ਹੋਏ ਹੈ ਤੇ ਵੇਖ ਕੇ ਵਡਿਆਈਆਂ ਹਿਰਦੇ ਦੇ ਵਿੱਚ ਆਨੰਦ ਖੇੜਾ ਪੈਦਾ ਹੋਇਆ ਹੈ। ਪਾਤਸ਼ਾਹ ਕਿਰਪਾ ਕਰਦੇ, ਇਸ ਕਰਕੇ ਭਾਈ ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਉਸ ਪਰਮਾਤਮਾ ਨੂੰ ਮਨ ਕਰਕੇ, ਬਾਣੀ ਕਰਕੇ, ਸਿਮਰ ਸਿਮਰ ਕੇ ਆਨੰਦ ਕਰ ਨਾਨਕ, ਆਨੰਦ ਪ੍ਰਾਪਤ ਕਰਨਾ ਕਰ, ਪ੍ਰਭ ਪੂਰਨ ਪੈਜ ਰਖਾਈ। ਕਿਉਂਕਿ ਜਿਨ੍ਹਾਂ ਨੇ ਸਿਮਰਿਆ ਪਰਮਾਤਮਾ ਨੇ ਉਹਨਾਂ ਦੀ ਪੂਰਨ ਪੈਜ ਰੱਖੀ। ਦੁਨੀਆਦਾਰੀ ਬੰਦੇ ਦਾ ਪੂਰਨ ਪਰਦਾ ਨਹੀਂ ਢੱਕ ਸਕਦੀ। ਜੇ ਪੂਰਨ ਲਾਜ ਰੱਖਣੀ ਹੈ ਤੇ ਇੱਕ ਅਕਾਲ ਪੁਰਖ ਪਰਮਾਤਮਾ ਨੇ ਰੱਖਣੀ, ਕਿਉਂਕਿ ਪਾਤਸ਼ਾਹ ਕਿਰਪਾ ਕਰਦੇ, ਪ੍ਰੇਮ ਪਟੋਲਾ ਤੈਸੈ ਦਿੱਤਾ, ਢੱਕਣ ਤੂੰ ਪਤ ਮੇਰੀ। ਅਕਾਲ ਪੁਰਖ ਵਾਹਿਗੁਰੂ ਗੁਰੂ ਸਾਹਿਬ ਜੀ ਪਟੇ ਪ੍ਰੇਮ ਰੂਪੀ ਪਰਦਾ ਆਪਣੇ ਪਿਆਰੇ ਸਿੱਖ ਨੂੰ ਦੇ ਦਿੰਦੇ ਹੈ। ਫਿਰ ਲੋਕ ਤੇ ਪਰਲੋਕ ਦੇ ਵਿੱਚ ਉਹਨਾਂ ਦੀ ਪਤ ਢੱਕੀ ਜਾਂਦੀ, ਉਹਨਾਂ ਦੀ ਇੱਜ਼ਤ ਰਹਿੰਦੀ ਹੈ, ਜਿਹੜੇ ਨਾਮ ਜਪ ਕੇ, ਸੇਵਾ ਕਰਕੇ, ਸਿਮਰਨ ਕਰਕੇ ਸੰਸਾਰ ਸਾਗਰ ਤੋਂ ਪਾਰ ਉਤਰਦੇ ਹੈ। ਪਾਤਸ਼ਾਹ ਕਿਰਪਾ ਕਰਨ।
ਸਤਿਗੁਰੂ ਜੀ ਦਾ ਉਪਦੇਸ਼ ਹਿਰਦੇ ਦੇ ਵਿੱਚ ਵਸੇ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਮੱਤ ਜਾਚ ਆ ਜਾਏ, ਕਿਉਂਕਿ ਉਪਦੇਸ਼ ਨੂੰ ਕਮਾਉਣ ਨਾਲ ਹੀ ਜੀਵਨ ਬਣਨਾ ਹੈ। ਮਹਾਰਾਜ ਕਿਰਪਾ ਕਰਨ, ਉਪਦੇਸ਼ ਕਮਾਉਣਾ ਆ ਜਾਏ ਤੇ ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਵਰਤ ਜਾਣਗੀਆਂ। ਬੇਨਤੀ ਕਰਿਆ ਕਰੀਏ, ਮਹਾਰਾਜ ਉਪਦੇਸ਼ ਕਮਾਉਣ ਦੀ ਵੀ ਆਪ ਹੀ ਜਾਚ ਬਖਸ਼ੋ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਪੱਲਾ ਪਕੜ ਕੇ ਭਵ ਸਾਗਰ ਤੋਂ ਪਾਰ ਉਤਰੀਏ ਜੀ। ਅੰਮ੍ਰਿਤ ਵੇਲਾ, ਨਿਤਨੇਮ, ਰਹਿਤ ਵਾਲੇ ਜੀਵਨ ਸਤਿਗੁਰੂ ਆਪਾਂ ਸਾਰਿਆਂ ਨੂੰ ਹੀ ਬਖਸ਼ ਕੇ ਨਿਵਾਜਣ। ਧੰਨ ਗੁਰੂ ਗ੍ਰੰਥ ਸਾਹਿਬ ਜੀ ਨੂੰ ਝੁਕਾਓ ਸੀਸ, ਬੁਲਾਓ ਫਤਿਹ। ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।